ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੁੱਦੇ ਦੇ ਵਿੱਚ। ਘੁੱਦਾ ਪਿੰਡ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਮਿੱਤਰੋ, ਔਰ ਇਸ ਪਿੰਡ ਨੂੰ ਜਿਹੜਾ ਜ਼ਿਲ੍ਹਾ ਲੱਗਦਾ ਵਾ ਬਠਿੰਡਾ, ਤੇ ਬਠਿੰਡੇ ਤੋਂ ਬਾਦਲ ਰੋਡ ਦੇ ਉੱਤੇ ਇਹ ਪਿੰਡ ਆ ਜਿਹੜਾ ਮਿੱਤਰੋ ਸਥਿਤ ਰਹਿ ਜਾਂਦਾ। ਬਠਿੰਡੇ ਤੋਂ ਵੀਹ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ। ਨਰੂਆਣੇ ਤੋਂ ਜਦੋਂ ਤੁਸੀਂ ਆਗੇ, ਨਰੂਆਣਾ ਆਊਗਾ ਪਹਿਲਾ ਪਿੰਡ ਜਿਹੜਾ, ਜਦੋਂ ਆਪਾਂ ਬਠਿੰਡੇ ਤੋਂ ਨਿਕਲਾਂਗੇ ਇਸ ਰੋਡ ਦੇ ਉੱਤੇ, ਨਰੂਆਣੇ ਤੋਂ ਬਾਅਦ ਇੱਕ ਪਿੰਡ ਰਸਤੇ ਦੇ ਵਿੱਚ ਤੁਹਾਨੂੰ ਹੋਰ ਮਿਲੂਗਾ, ਤੇ ਉਹ ਪਿੰਡ ਦੀ ਦੂਰੀ ਤੈਅ ਕਰਦੇ ਆ ਸਾਰ ਤੁਹਾਨੂੰ ਤੀਜਾ ਪਿੰਡ ਆ ਜਿਹੜਾ ਮੇਰੇ ਸਾਹ ਤੀਜਾ ਹੀ ਆ ਜਾਣਾ ਹਨਾ, ਤੀਜਾ ਪਿੰਡ ਆ ਉਹ ਘੁੱਦਾ ਪਿੰਡ ਆਊਗਾ ਮਿੱਤਰੋ। ਘੁੱਦਾ ਪਿੰਡ ਦੇ ਵਿੱਚ ਤੇ ਬਸਤੀ ਕਿਹੜੀ ਵੱਜਦੀ ਇਹ? ਸਰੂਪਾ ਸਿੰਘ, ਸਰੂਪਾ ਬਸਤੀ ਦੇ ਵਿੱਚ ਆ ਮਿੱਤਰੋ। ਜਦੋਂ ਤੁਸੀਂ ਘੁੱਦੇ ਪਿੰਡ ਦੇ ਵਿੱਚ ਐਂਟਰੀ ਮਾਰ ਲਈ, ਬਸ ਥੋੜੀ ਜਿਹੀ ਵਾਟ ਅੱਗੇ ਆ ਕੇ ਨਾ ਤੁਹਾਨੂੰ ਇੱਕ ਕੱਟ ਮਿਲ ਜੂਗਾ, ਤੇ ਕੱਟ ਤੋਂ ਸਿੱਧੀ ਜਿਹੜੀ ਵੀ ਆ ਉਹ ਸਰੂਪਾ ਪੱਤੀ ਦੇ ਵਿੱਚ ਹੀ ਆਉਂਦੀ ਆ। ਤੇ ਉੱਥੇ ਆ ਕੇ ਮਿੱਤਰੋ ਨੰਬਰ ਮੈਂ ਮਾਲਕਾਂ ਦਾ ਲਾ ਦੂੰਗਾ, ਗੱਲਬਾਤ ਦੇ ਲਈ ਤੁਸੀਂ ਗੱਲਬਾਤ ਕਰ ਲਿਓ। ਘਰੇਲੂ ਪਰਿਵਾਰ ਦੇ ਘਰੇ ਆਇਆ ਹੋਇਆ। ਵੈੜ ਆ ਜਿਹੜੀ ਮਿੱਤਰੋ ਦੋ ਸਾਲ ਤੋਂ ਤੇ ਢਾਈ ਸਾਲ ਤੋਂ ਵਿਚਕਾਰ ਇਹਦੀ ਉਮਰ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਦੋ ਦੇ ਦੰਦ ਚੱਕਦੀ ਆ ਹਜੇ, ਵੀ ਦੋ ਦੰਦ ਪੂਰੇ ਵੀ ਹੋ ਸਕਦੇ ਆ, ਕਨਫਰਮ ਹਜੇ ਵੇਖੇ ਨਹੀਂਗੇ। ਹਜੇ ਪੰਦਰਾਂ ਦਿਨਾਂ ਦੀ ਵੱਛੀ ਕੱਚੀ ਆ, ਤੇ ਤੁਸੀਂ ਆਪ ਦੇਖ ਲਓ ਵੀ ਇਹਨੇ ਕਿੱਥੇ ਕਰਮ ਵਾਲੀ ਨੇ ਬਣਨਾ ਵਾ ਤੇ ਕਿੱਥੇ ਇਹਨੇ ਜਾ ਕੇ ਗੱਲ ਟਿਕਾਣੇ ਲਾਉਣੀ ਆ। ਆਰ ਊਰ ਬਹੁਤ ਚੰਗੇ ਆ ਵੈੜੀ ਦੇ ਵਿੱਚ, ਕਰਮ ਵਾਲੀ ਦੇ ਵਿੱਚ ਪਲੀ ਸੰਭੀ ਆ, ਵਜੂਦ ਵਾਲੀ ਆ, ਵਜਨ ਵਾਲੀ। ਤੋਰ ਦਿਓ ਵੀਰੇ ਮਾੜੀ ਜੀ। ਵਜਨ ਵਾਲੀ ਆ, ਵਜੂਦ ਵਾਲੀ ਆ, ਕਰਮ ਵਾਲੀ ਪਲੀ ਸੰਭੀ ਆ, ਢਾਂਚੇ ਵੱਲੋਂ ਬੜੀ ਜ਼ਬਰਦਸਤ ਆ, ਬਰੀਕੀ ਬਹੁਤ ਚੰਗੀ ਅਡਰ ਦੀ ਆ, ਪੱਟਾਂ ਦੇ ਸੰਨ ਵਾਲਾ ਠੋਸ ਤੇ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ। ਬਾਹਲਾ ਨਹੀਂ ਤਾਂ ਦੁੱਧ ਬਾਈ ਸਤਾਈ ਅਠਾਈ ਕਿਲੋ ਦੁੱਧ ਨਾ ਪੱਚੀ ਤੋਂ ਬਾਹਰ-ਬਾਹਰ ਪਹਿਲੇ ਸੂਏ ਦੇ ਵਿੱਚ ਹੀ ਪਾ ਜੂਗੀ ਕਰਮ ਵਾਲੀ, ਕਿਉਂਕਿ ਹਜੇ ਪੰਦਰਾਂ ਦਿਨ ਬਾਕੀ ਆ, ਤੇ ਪੰਦਰਾਂ ਦਿਨਾਂ ਦੇ ਵਿੱਚ ਤਾਂ ਇਹਨੇ ਲੇਵੇ ਵਾਲੇ ਰਿਕਾਰਡ ਤੋੜ ਦੇਣੇ ਆ ਮਿੱਤਰੋ। ਐਨ ਬਣ ਕੇ ਸੋਹਣੀ ਤਿਆਰ ਹੋ ਕੇ ਬਹੁਤ ਵਧੀਆ ਕਮਾਲ ਦੀ ਤਿਆਰੀ ਕਰੂਗੀ, ਫਿਰ ਇਹਨੇ ਜਿਹੜਾ ਢਾਂਚਾ ਵਜੂਦ ਪੂਰਾ ਕਰੂਗੀ ਤੇ ਫਿਰ ਇਹ ਕਰਮ ਵਾਲੀ ਤਿਆਰ ਹੋਊਗੀ। ਆਓ ਇਹਦੀ ਮਾਂ ਵਾ ਮਿੱਤਰੋ ਪਰਾਂ ਖੜੀ ਜਿਹੜੀ, ਉਹਦਾ ਥੱਲੇ ਦੁੱਧ ਨਾਰਮਲ ਸੇਵਾ ਤੇ ਜਰਸੀ ਕ੍ਰਾਸ ਦੇ ਵਿੱਚ ਆ ਥੋੜੀ ਜੀ, ਤੀਹ ਬੱਤੀ ਕਿਲੋ ਦੁੱਧ ਇਹਦੀ ਮਾਂ ਦੇ ਥੱਲੇ ਆ, ਤੇ ਇੰਨੇ ਥੱਲੇ ਕਿਉਂ ਨਾ ਦੁੱਧ ਹੋਊਗਾ ਫਿਰ ਇਹ ਤੁਸੀਂ ਆਪ ਰਿਕਾਰਡ ਤੋੜਦੇ ਆ। ਤੇ ਬਾਕੀ ਵੱਡੀ ਗੱਲ ਇਹ ਆ ਵੀ ਮਿੱਤਰੋ ਜਿਹੜੀ ਵਹਿੜ ਆ ਨਾ ਉਹ ਗਰਮੀ ਦਾ ਗਹਿਣਾ, ਨਵੇਂ ਫਾਰਮ ਨੂੰ ਇਹ ਚੀਜ਼ ਦੇ ਵਿੱਚ ਬਹੁਤ ਬੈਨੀਫਿਟ ਆ, ਕਿਉਂਕਿ ਇਹਨੇ ਗਰਮੀ ਬਹੁਤ ਘੱਟ ਮਨਾਉਣੀ ਆ, ਤੇ ਦੁੱਧ ਇਹਨੇ ਮਾਈ ਟੌਰਾਂ ਨਾਲ ਦੇ ਦੇਣਾ ਸਤਾਈ ਅਠਾਈ ਕਿਲੋ ਪਹਿਲੇ ਸੂਏ ਦੇ ਵਿੱਚ। ਚੰਗੀ ਸੇਵਾ ਹੋ ਗਈ ਨਾ ਤੇ ਸਤਾਈ ਅਠਾਈ ਕਿਲੋ ਦੁੱਧ ਇਹਨੂੰ ਕੁਝ ਨਹੀਂ ਕਹਿੰਦਾ, ਤੇ ਜੇ ਨਾਰਮਲ ਵੀ ਸੇਵਾ ਕੀਤੀ ਤੇ ਬਾਈ ਤੇਈ ਤੋਂ ਤਾਂ ਨਾਰਮਲ ਸੇਵਾ ਤੇ ਵੀ ਨਹੀਂ ਜਾਂਦੀ ਕਰਮ ਵਾਲੀ। ਇੰਨੀ ਬਰੀਕੀ ਚੰਗੀ ਆ ਵੱਛੀ ਦੇ, ਥਣ ਬਹੁਤ ਚੰਗਾ ਲੱਗਾ ਹੋਇਆ। ਮੰਨ ਲਓ ਬਾਡੀ ਸਟਰਕਚਰ ਆ ਜਿਹੜਾ, weight ਆ ਜਿਹੜਾ, ਵਜਨ ਆ ਵਹਿੜ ਦੇ ਵਿੱਚ, ਉਹ ਵੀ ਬਹੁਤ ਵਜੂਦ ਵਾਲਾ ਕਰਮ ਵਾਲੀ ਦੇ ਵਿੱਚ।
ਥਣ ਥਨੋੜ ਦੇ ਗੈਪ ਲੱਗੇ ਹੋਏ ਆ ਜਿਹੜੇ, ਉਹ ਵੀ ਬਹੁਤ ਚੰਗੇ ਲੱਗੇ ਹੋਏ ਆ। ਜਿਹੜੇ ਆਂਚਲ ਆ ਗਾਂ ਦੇ, ਜਿਹਨੂੰ ਮੰਨ ਲਾ ਆਪਾਂ ਇੱਕ ਸਟਰਕਚਰ ਦੇ ਤੌਰ ਤੇ ਜਾਣਦੇ ਆ ਗਾਵਾਂ ਦੇ ਵਿੱਚ, ਉਹ ਬਹੁਤ ਚੰਗੇ, ਮੂੰਹ ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਚੰਗੀ ਆ। ਬਾਕੀ ਬਾਈਆਂ ਨੇ ਬਾਈ ਖੁਰਾਕ ਖਰੂਕ ਪਾ ਕੇ ਸਾਂਭੀ ਵੀ ਰੂਹ ਨਾਲ ਹੋਈ ਆ ਵੱਛੀ। ਤੇ ਜਿਹੜੇ ਭਰਾ ਨੂੰ ਇਹ ਗੱਲਬਾਤ ਬਾਈ ਦੱਸ ਦੇਣਾ, ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਤੈਅ ਕੀਤਾ ਵਾ। ਇਹਦੇ ਵਿੱਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ, ਪਰ ਹੋਊਗਾ ਨਾਰਮਲ, ਕਿਉਂਕਿ ਵੱਛੀ ਬਹੁਤ ਟਿਕਾਣੇ ਦੀ ਹੈ। ਜੇ ਸਿਆਲ ਹੁੰਦਾ ਤੇ ਵੱਛੀ ਡੇਢ ਲੱਖ ਦੀ ਸੀ। ਚਲੋ ਮੌਸਮ ਨੂੰ ਆਪਾਂ ਦੂਰੀ ਦੇ ਵਿੱਚ ਰੱਖ ਲੈਂਦੇ ਆ, ਮੌਸਮ ਕਰਕੇ ਹੀ ਆਪਾਂ ਤੀਹ ਹਜ਼ਾਰ ਦੀ ਕਟੌਤੀ ਆ ਜਿਹੜੀ ਲਾ ਲੈਂਦੇ ਆ ਮਿੱਤਰੋ, ਕਿਉਂਕਿ ਵੱਛੀ ਦੇ ਵਿੱਚ ਬਰੀਕੀ ਆ ਜਿਹੜੀ, ਅਡਰ ਦੀ ਕੁਆਲਿਟੀ ਤੋਂ ਲੈ ਕੇ ਮੂੰਹ ਦੀ ਫੇਸ ਕੁਆਲਿਟੀ ਤੇ ਸਾਰੇ ਅੰਗ ਨਜਾਇਜ਼ ਚੰਗੇ ਲੱਗੇ ਹੋਏ ਆ ਕਰਮ ਵਾਲੀ ਨੂੰ। ਤੇ ਵੱਡੀ ਗੱਲ ਇਹ ਆ ਵੀ ਹਜੇ ਪੰਦਰਾਂ ਦਿਨ ਬਾਕੀ ਆ, ਤੇ ਪੰਦਰਾਂ ਦਿਨਾਂ ਦਾ ਤੁਸੀਂ ਆਪ ਹੀ ਵੇਖ ਲਿਓ ਵੀ ਫਿਰ ਇਹਨੇ ਲੇਵੇ ਵਾਲੇ ਕਿੱਥੇ ਰਿਕਾਰਡ ਤੋੜਨੇ ਆ, ਉਹਦਾ ਤੁਸੀਂ ਹੁਣ ਆਪ ਹੀ ਭਲੀ ਭਾਂਤ ਸਾਰੇ ਜਾਣਦੇ ਆ। ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ ਵਾ। ਦੋ ਤੋਂ ਲੈ ਕੇ ਢਾਈ ਸਾਲ ਦੇ ਲਾਗੇ ਤਾਗੇ ਕਰਕੇ ਇਹਦੀ ਉਮਰ ਆ। ਮੈਂ ਨੰਬਰ ਮਾਲਕਾਂ ਦਾ ਸਕਰੀਨ ਦੇ ਉੱਤੇ ਲਾ ਦੂੰਗਾ। ਪਿੰਡ ਘੁੱਦੇ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦੇ ਵਿੱਚ ਇਹ ਵਹਿੜ ਖੜੀ ਹੋਈ ਆ। ਜਿਹੜੇ ਭਰਾ ਨੂੰ ਇਹ ਚੰਗੀ ਲੱਗੂਗੀ, ਗੱਲਬਾਤ ਲਈ ਨੰਬਰ ਬਾਈਆਂ ਦਾ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।